ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ? ਅੱਜ ਆਪਾਂ ਖੜ੍ਹੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕਾਮਾਂਵਾਲੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਦੋਸਤੋ, ਕਿਵੇਂ ਹੜ੍ਹਾਂ ਨੇ ਪੂਰੀ ਤਬਾਹੀ ਮਚਾਈ ਹੋਈ ਹੈ। ਆਲੇ ਦੁਆਲੇ ਤੁਸੀਂ ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ ਦੋਸਤੋ, ਕਿੰਨਾ ਪਾਣੀ ਹੀ ਪਾਣੀ ਦਿਖ ਰਿਹਾ ਹੈ। ਸੋ ਦੋਸਤੋ, ਪਹਿਲੀ ਗੱਲ ਤਾਂ ਵੀਰੇ ਅਸੀਂ ਦੱਸ ਦਈਏ ਕਿ ਜਿਵੇਂ ਨਿਊਜ਼ ਚੈਨਲਾਂ ਵਾਲੇ ਅਫਵਾਹਾਂ ਉਠਾ ਰਹੇ ਨੇ ਵੀ ਇੰਨਾ ਇੰਨਾ ਹੋ ਗਿਆ, ਇੰਨਾ ਪਾਣੀ ਹੋ ਗਿਆ। ਸੋ ਦੋਸਤੋ, ਹੁਣ ਪਹਿਲਾਂ ਨਾਲੋਂ ਫਰਕ ਹੈ, ਪਾਣੀ ਹੈ ਜਿਹੜਾ ਘਟਣਾ ਸ਼ੁਰੂ ਹੋ ਗਿਆ। ਸੋ ਕਈ ਖਬਰਾਂ ਵਾਲੇ ਉਹੀ ਅਫਵਾਹਾਂ ਉਠਾ ਰਹੇ ਨੇ। ਸੋ ਸੇਵਾ ਕਰਨ ਵਾਲੇ ਵੀ ਬਹੁਤ ਵੀਰ ਪਹੁੰਚ ਰਹੇ ਨੇ। ਸੋ ਰੱਬ ਦਾ ਸ਼ੁਕਰ ਹੈ, ਉਸ ਵਾਹਿਗੁਰੂ ਦਾ ਸ਼ੁਕਰ ਹੈ। ਸੋ ਜਿੰਨਾ ਨੁਕਸਾਨ ਹੋਣਾ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਦੋਸਤੋ। ਹੁਣ ਉਸ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਹਾਲਾਤ ਨੇ ਆਪਣੇ ਪੰਜਾਬ ਦੇ ਠੀਕ ਹੋ ਜਾਣ। ਆਪਾਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕਾਮਾਂਵਾਲੀ ਦੇ ਵਿੱਚ ਖੜ੍ਹੇ ਹਾਂ ਦੋਸਤੋ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜਾ ਫਸਲਾਂ ਦਾ ਨੁਕਸਾਨ ਹੈ ਉਹ ਹੋ ਗਿਆ। ਪਰ ਕਈ ਲੋਕ ਆ ਕੇ ਇੱਥੇ ਗਲਤ ਵੀਡੀਓ ਬਣਾ ਰਹੇ ਨੇ ਵੀ ਇੰਨਾ ਪਾਣੀ ਵੱਧ ਗਿਆ, ਇੰਨਾ ਪਾਣੀ ਵੱਧ ਗਿਆ। ਪਰ ਪਾਣੀ ਹੁਣ ਦੋਸਤੋ ਘਟਣਾ ਸਟਾਰਟ ਹੋ ਗਿਆ। ਤੁਸੀਂ ਦੇਖ ਸਕਦੇ ਹੋ ਆਪਣੀ ਵੀਡੀਓ ਦੇ ਵਿੱਚ, ਪਹਿਲਾਂ ਬਹੁਤ ਜ਼ਿਆਦਾ ਪਾਣੀ ਸੀਗਾ ਦੋਸਤੋ। ਹੁਣ ਚਲੋ ਉਸ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਹਾਲਾਤ ਨੇ ਜਿਹੜੇ ਹਜੇ ਵੀ ਖਰਾਬ ਨੇ, ਪਰ ਪਹਿਲਾਂ ਨਾਲੋਂ ਹਾਲਾਤ ਸੁਧਰਨੇ ਸ਼ੁਰੂ ਹੋਏ ਨੇ। ਸੋ ਦੋਸਤੋ, ਆਪਣੇ ਹਾਲਾਤ ਨੇ ਜਿਹੜੇ ਜਲਦੀ ਤੋਂ ਜਲਦੀ ਠੀਕ ਹੋ ਜਾਣ।
ਫਾਜ਼ਿਲਕਾ ਜ਼ਿਲ੍ਹੇ
ਦੇ ਪਿੰਡ ਕਾਮਾਂਵਾਲੀ ਦੇ ਵਿੱਚ ਖੜ੍ਹੇ ਹਾਂ, ਸਹੀ ਜਾਣਕਾਰੀ ਦੇ ਰਹੇ ਹਾਂ ਦੋਸਤੋ। ਅੱਜ ਦੀ ਜਾਣਕਾਰੀ ਹੈ, ਬਿਲਕੁਲ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ Legend Circle ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਹੀ ਜਾਣਕਾਰੀ ਦੇਖਣ ਵਾਸਤੇ।
ਸਕਦੇ ਹੋ
ਦੋਸਤੋ ਤੁਸੀਂ ਅੱਜ ਦੀਆਂ ਤਸਵੀਰਾਂ ਨੇ ਮੌਕੇ ਦੀਆਂ, ਅੱਜ 3 ਤਰੀਕ ਹੋ ਗਈ ਦੋਸਤੋ। ਪਹਿਲਾਂ ਨਾਲੋਂ ਪਾਣੀ ਘਟਿਆ ਜ਼ਰੂਰ ਹੈ, ਪਰ ਨੁਕਸਾਨ ਮਾਲੀ ਤੇ ਜਾਨੀ ਬਹੁਤ ਜ਼ਿਆਦਾ ਹੋ ਗਿਆ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਭਗਵੰਤ ਮਾਨ ਨੂੰ, ਵੀ ਜਿੰਨਾ ਕਿਸਾਨਾਂ ਦਾ, ਗਰੀਬਾਂ ਦਾ ਨੁਕਸਾਨ ਹੋਇਆ, ਕੱਲੇ ਕੱਲੇ ਰੁਪਏ ਦੀ ਭਰਪਾਈ ਕਰ ਦਿਓ, ਕਿਉਂਕਿ ਸਰਕਾਰਾਂ ਤੋਂ ਹੀ ਉਮੀਦ ਹੁੰਦੀ ਹੈ, ਕਿਉਂਕਿ ਆਪਾਂ ਨੇ ਚੰਗੀਆਂ ਸਰਕਾਰਾਂ ਹੀ ਚੁਣੀਆਂ ਨੇ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ, ਕਿਉਂਕਿ ਗਰੀਬਾਂ ਦਾ ਤੇ ਕਿਸਾਨਾਂ ਦਾ ਹੱਥ ਜ਼ਰੂਰ ਫੜਿਆ ਜਾਵੇ, ਕਿਉਂਕਿ ਹੁਣ ਤੁਹਾਡੇ ਤੋਂ ਹੀ ਆਸ ਰਹਿ ਗਈ। ਰੱਬ ਦੀ ਮਾਰ ਸੀ ਜਿਹੜੀ ਪੈਣੀ ਸੀ, ਪੈ ਗਈ। ਸਹੀ ਜਾਣਕਾਰੀ ਦੇ ਰਹੇ ਹਾਂ ਦੋਸਤੋ, ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕਾਮਾਂਵਾਲੀ ਤੋਂ ਤੁਹਾਨੂੰ ਦੱਸ ਰਹੇ ਹਾਂ। ਅਸੀਂ ਮੌਕੇ ਤੇ ਖੜ੍ਹੇ ਹਾਂ, 3 ਤਰੀਕ ਹੋ ਗਈ ਦੋਸਤੋ। ਤੁਸੀਂ ਦੇਖ ਸਕਦੇ ਹੋ ਹਾਲਾਤ ਕਿੰਨੇ ਜ਼ਿਆਦਾ ਖਰਾਬ ਨੇ, ਪਰ ਪਾਣੀ ਪਹਿਲਾਂ ਨਾਲੋਂ ਘਟ ਗਿਆ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਪਾਣੀ ਸੀ ਜਿਹੜਾ ਦੋਸਤੋ ਚੜ੍ਹਿਆ ਹੋਇਆ ਸੀਗਾ। ਇਹ ਪਾਣੀ ਨੇ ਬਹੁਤ ਜ਼ਿਆਦਾ ਪਿੰਡਾਂ ਨੂੰ ਮਾਰ ਕਰੀ ਹੈ ਦੋਸਤੋ।
ਅਰਦਾਸ
ਲੋਕ ਜ਼ਰੂਰ ਕਰਿਓ ਕਿ ਆਪਣੇ ਪੰਜਾਬ ਦੇ ਹਾਲਾਤ ਨੇ ਜਿਹੜੇ ਪਹਿਲਾਂ ਵਾਂਗੂ ਹੋ ਜਾਣ, ਦੁਬਾਰੇ ਆਪਣਾ ਪੰਜਾਬ ਰੰਗਲਾ ਭੰਗਲਾ ਹੋ ਜੇ ਦੋਸਤੋ।